ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਕਾਂਗਰਸ ਪਾਰਟੀ ਦੀ Leadership ਵੱਲੋਂ ਜਿਹੜੀ ਇਸ ਮੰਡੀ ਦੇ ਵਿੱਚ ਜਿਹੜੀ ਮਹਾਸੰਗਰਾਮ ਰੈਲੀ ਕੀਤੀ ਗਈ ਆ, ਜਿਸ ਦੇ ਵਿੱਚ ਸਮੁੱਚੀ Leadership ਪਹੁੰਚੀ ਹੈ। ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਰਾਜਾ ਵੜਿੰਗ ਪ੍ਰਧਾਨ ਸਾਹਿਬ ਵੀ ਪਹੁੰਚੇ ਨੇ। ਆਪਾਂ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਰੈਲੀ ਦੇ ਵਿੱਚ ਅੱਜ ਪਹੁੰਚੇ ਹੋ, ਮਨਰੇਗਾ ਦੀ ਜਿਹੜਾ ਮੁੱਦੇ ਨੂੰ ਲੈ ਕੇ ਪਹੁੰਚੇ ਹੋ, ਸੈਂਟਰ ਗਵਰਨਮੈਂਟ ਨੇ ਜਿਹੜੀ ਇਹ ਖਤਮ ਕੀਤੀ ਹੈ, ਕੀ ਕਹਿਣਾ ਚਾਹੁੰਦੇ? ਤੁਸੀਂ ਵੇਖਦੇ ਰਹੋ DainikSavera, ਮੈਂ ਅਰਜੁਨ ਜੈਨ, ਟਾਂਡਾ ਉੜਮੁੜ।
ਦੇਖੋ ਜੀ, ਇਹ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਟਾਂਡਾ ਵਿਖੇ ਸਾਡੀ ਸਭਾ ਸੀਗੀ, ਮਨਰੇਗਾ ਸੰਗਰਾਮ, ਜਿਹਦੀ ਸ਼ੁਰੂਆਤ ਅਸੀਂ ਗੁਰਦਾਸਪੁਰ ਤੋਂ ਕੀਤੀ ਹੈ ਔਰ ਪਹਿਲਾ ਪ੍ਰੋਗਰਾਮ ਗੁਰਦਾਸਪੁਰ ਸੀ, ਦੂਜਾ ਸਾਡਾ ਟਾਂਡੇ ਸੀ। ਮਨਰੇਗਾ ਬੰਦ ਕਰਨ ਦਾ ਜਿਹੜਾ ਕੰਮ ਕੀਤਾ ਹੈ ਬੀਜੇਪੀ ਨੇ ਔਰ ਉਹਨਾਂ ਦਾ ਸਾਥ ਦਿੱਤਾ ਝਾੜੂ ਦੀ ਸਰਕਾਰ ਨੇ। ਸਾਡੇ ਅੱਜ ਪੰਜਾਬ ਦੀ ਮਨਰੇਗਾ ਬੰਦ ਪਈ ਹੈ। 10,000 ਕਰੋੜ ਰੁਪਇਆ ਮਨਰੇਗਾ ਤੋਂ ਪੰਜਾਬ ਦੇ ਵਿੱਚ ਆਉਂਦਾ ਸੀ ਔਰ ਗਰੀਬ ਦਾ ਚੁੱਲ੍ਹਾ ਜਲਦਾ ਸੀ। ਮਨਰੇਗਾ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਵਾਂਗੂ ਸਾਬਤ ਹੋਈ ਹੈ। ਅਗਰ ਮਨਰੇਗਾ ਨਾ ਹੁੰਦੀ ਤੇ ਅੱਜ ਦੇਸ਼ ਦੇ ਹਾਲਾਤ ਕੁਝ ਹੋਰ ਹੋਣੇ ਸੀ, ਦੇਸ਼ ਭੁੱਖਮਾਰੀ ਵੱਲ ਵੱਧ ਜਾਣਾ ਸੀ। ਤੇ ਡਾਕਟਰ ਮਨਮੋਹਨ ਸਿੰਘ ਜੀ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਅੱਜ ਤੋਂ ਠੀਕ 25 ਵਰੇ ਪਹਿਲਾਂ ਇਹ ਸਕੀਮ ਨੂੰ ਦੇਸ਼ ਦੇ ਹਾਲਾਤ ਵੇਖਦੇ ਹੋਇਆ ਲਾਗੂ ਕੀਤਾ ਸੀ। ਦੇਸ਼ ਅੰਦਰ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ ਔਰ 80% ਜਿਹੜਾ ਪਾਪੂਲੇਸ਼ਨ ਦਾ ਪੈਸਾ ਉਹ ਦੋ ਲੋਕਾਂ ਕੋਲੇ, ਅਡਾਨੀ ਤੇ ਅੰਬਾਨੀ ਕੋਲੇ। ਅੱਜ ਦੇਸ਼ ਦੇ ਹਾਲਾਤ ਨੇ। ਅਸੀਂ ਇਹ ਪਹਿਲਾਂ ਪ੍ਰੈਸ ਕਾਨਫਰੰਸਿਸ ਕੀਤੀਆਂ, ਪੁਤਲੇ ਜਲਾਏ, ਹੁਣ ਅਸੀਂ ਇਹ ਮਨਰੇਗਾ ਸੰਗਰਾਮ ਦੇ ਤਹਿਤ ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਹੇਠ ਅਸੀਂ ਪੰਜਾਬ 'ਚ ਯਾਤਰਾ ਕਰ ਰਹੇ ਹਾਂ। ਮਾਝਾ, ਮਾਲਵਾ, ਦੁਆਬਾ, ਰਾਜਪੁਰਾ, ਸੰਗਰੂਰ, ਉਹ ਫਾਜ਼ਿਲਕਾ ਤੱਕ ਇਹ 5 ਦਿਨ ਦੀ ਯਾਤਰਾ ਹੈ ਔਰ ਲਗਾਤਾਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਇਹ ਸਰਕਾਰ, ਤਦ ਤੱਕ ਇਹ ਕਾਂਗਰਸ ਪਾਰਟੀ ਦਮ ਲੈਣ ਵਾਲੀ ਨਹੀਂ ਹੈ।
ਵੜਿੰਗ ਸਾਹਿਬ, ਕੀ ਇਹ 2027 ਦੇ ਵਿੱਚ ਤਿਆਰੀ ਸਮਝੀ ਹੈ? ਵਿਧਾਨ ਸਭਾ ਚੋਣਾਂ ਦੀ ਇਹ ਤਿਆਰੀ ਸਮਝੇ?
ਹਾਂ
2027 ਦੇ ਵਿੱਚ ਚੋਣਾਂ ਦਾ ਜਿਹੜਾ ਇਹ ਮਨਰੇਗਾ ਤੋਂ ਕੋਈ ਫਾਇਦਾ ਹੋਊਗਾ?
ਦੇਖੋ, ਫਾਇਦਾ, ਅਸੀਂ ਫਾਇਦੇ ਵਾਸਤੇ ਕੋਈ ਕੰਮ ਨਹੀਂ ਕਰ ਰਹੇ। ਇਹ ਡਾਕਟਰ ਮਨਮੋਹਨ ਸਿੰਘ ਇਹ ਸਕੀਮ ਲੈ ਕੇ ਆਏ ਸੀ, ਕੋਈ ਫਾਇਦੇ ਵਾਸਤੇ ਨਹੀਂ ਲੈ ਕੇ ਆਏ, ਦੇਸ਼ ਨੂੰ ਬਚਾਉਣ ਵਾਸਤੇ ਲੈ ਕੇ ਆਏ ਸੀ।
ਵੜਿੰਗ ਸਾਹਿਬ, ਅਕਾਲ ਤਖਤ ਦੇ ਉੱਤੇ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਉਹਨਾਂ ਨੇ ਕਹਿਣਾ ਕਿ ਲਾਈਵ ਟੈਲੀਕਾਸਟ ਤੇ ਪੂਰਾ ਸਪੀਚ ਕੀਤੀ ਜਾਵੇ, ਉਸ ਨੂੰ ਲੈ ਕੇ।
ਅਸੀਂ ਗਰੀਬ ਦੀ ਲੜਾਈ ਲੜਨੀ ਹੈ। ਦੇਖੋ, ਉਹਨਾਂ ਨੇ ਕੀ ਕਿਹਾ ਨਹੀਂ ਕਿਹਾ, ਮੈਂ ਭਗਵੰਤ ਮਾਨ ਤੇ ਟਿੱਪਾ ਟਿੱਪਣੀ ਕਿਉਂ ਕਰਾਂ ਬਈ? ਉਹ ਮਾਨ ਮੁੱਖ ਮੰਤਰੀ ਸਾਹਿਬ ਜਾਣਨ ਤੇ ਅਕਾਲ ਤਖਤ ਜਾਣਨ।
ਵੜਿੰਗ ਸਾਹਿਬ, ਤਿਆਰੀ ਲੈ ਕਿਵੇਂ ਤਿਆਰੀਆਂ ਤੁਹਾਡੀਆਂ?
2027।
2027 ਚ ਧੂੜਾ ਪੱਟ ਦਿਆਂਗੇ। ਤੁਸੀਂ ਹਾਲਾਤ ਵੇਖ ਲਓ, ਸਾਲ ਪਹਿਲਾਂ ਅੱਜ ਟਾਂਡੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਹੜ੍ਹ।
ਆਤਿਸ਼ੀ ਮਾਰਨਾ ਨੇ ਜਿਹੜਾ ਬਿਆਨ ਦਿੱਤਾ ਹੈ, ਉਹਤੇ ਵਿਧਾਨ ਸਭਾ ਵਿੱਚ ਹੰਗਾਮਾ ਹੋਇਆ ਦਿੱਲੀ ਦੇ ਵਿੱਚ, ਉਸ ਦੇ ਬਾਰੇ?
ਆਤਿਸ਼ੀ ਬਾਰੇ ਕੀ ਕਹਿਣਾ ਚਾਹੁੰਦੇ? ਆਤਿਸ਼ੀ ਦਾ ਬਿਆਨ।
ਹਾਂ, ਬੜਾ ਮੰਦਭਾਗਾ ਬਿਆਨ ਸੀ ਉਹਨਾਂ ਦਾ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਮਾਫੀ ਮੰਗਣੀ ਚਾਹੀਦੀ ਹੈ। ਇਹੋ ਜਿਹੀ ਗੱਲ ਉਹਨਾਂ ਦੇ ਮੂੰਹ ਚੋਂ ਫੱਬਦੀ ਨਹੀਂ ਹੈ ਜਿਹੜਾ ਕਿ ਫਾਰਮਰ ਚੀਫ ਮਿਨਿਸਟਰ ਰਿਹਾ ਹੋ। ਇਹ ਸਾਡੇ ਗੁਰੂਆਂ ਦਾ ਅਪਮਾਨ ਹੈ।
ਸਰ, ਮਨਰੇਗਾ
ਹੈ ਨਹੀਂ ਜਿੰਨਾ ਕਾਂਗਰਸ ਬਣਾ ਰਹੀ ਹੈ।
ਹਾਂ, ਬੀਜੇਪੀ ਨੂੰ ਤਾਂ ਕੋਈ ਮੁੱਦਾ ਲੱਗਦਾ ਹੀ ਨਹੀਂ।
ਜਿਹੜੀ ਵੇਖੋ, ਜਿਹੜੀ ਭਗਵੰਤ ਮਾਨ ਦੀ ਜਿਹੜੀ ਵੀ ਕੋਈ ਸ਼ਬਦਾਵਲੀ ਆ ਜਾਂ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਲੱਗਾ ਤੇ ਜਾਂ ਉਹਦਾ ਚੈਲੰਜ ਕਰਨਾ ਅਕਾਲ ਤਖਤ ਸਾਹਿਬ ਨੂੰ, ਇਹ ਸਿੱਖ ਕੌਮ ਲਈ ਬੜੀ ਤੋਹੀਨ ਵਾਲੀ ਗੱਲ ਹੈ।
ਸਨਮਾਨਿਤ ਮੰਚ ਤੇ ਬੈਠੇ ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਭੂਪੇਸ਼ ਬਘੇਲ ਜੀ, ਕਾਂਗਰਸ ਦੇ ਪ੍ਰਧਾਨ ਪੰਜਾਬ ਪ੍ਰਦੇਸ਼ ਦੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ,
ਚੀਫ ਮਿਨਿਸਟਰ ਜਿਹੜਾ ਵੀ ਹੁੰਦਾ, ਉਹ ਸਭ ਤੋਂ ਪਹਿਲਾਂ ਉਹਨੂੰ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਜੋ ਵੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਅਪੁਆਇੰਟ ਹੁੰਦੇ ਨੇ, ਉਹ ਸਾਡੇ ਸਤਿਕਾਰਯੋਗ ਹੁੰਦੇ ਨੇ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ,
ਸਰ, ਦਿੱਲੀ ਵਿਧਾਨ ਸਭਾ ਦੇ ਵਿੱਚ
ਜੋ ਵੀ ਸਾਡਾ ਤੇ ਅਕਾਲ ਤਖਤ ਦਾ ਜਥੇਦਾਰ, ਉਹਦੀ ਡਿਸਰਿਸਪੈਕਟ ਕਰਨੀ ਸਿੱਖ ਕੌਮ ਦੀ ਡਿਸਰਿਸਪੈਕਟ ਆ।
ਰਾਣਾ ਜੀ ਤੇ ਸਾਰੀ Leadership ਬੈਠੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਟਾਂਡੇ ਦਾ। ਅੱਜ ਮੈਂ ਸਨਮਾਨਿਤ ਮੰਚ ਨੂੰ ਦੱਸਣਾ ਚਾਹੁੰਦਾ
ਦੂਸਰੀ ਮੈਂ ਚੀਜ਼ ਇਹ ਕਹਿਣੀ ਚਾਹੁੰਦਾ ਕਿ ਭਗਵੰਤ ਸਿੰਘ ਨੇ ਆਪਣੇ ਨਾਲ ਕਦੀ ਭਗਵੰਤ ਸਿੰਘ ਨਹੀਂ ਲਿਖਿਆ, ਭਗਵੰਤ ਮਾਨ ਲਿਖਦਾ।
ਕਿ ਹੁਸ਼ਿਆਰਪੁਰ ਤੋਂ ਪਹਿਲਾ ਜ਼ਿਲ੍ਹਾ ਜਿੱਥੇ 2005 ਚ ਮਨਰੇਗਾ ਦੀ 50 ਜ਼ਿਲ੍ਹਿਆਂ ਵਿੱਚ ਲਾਗੂ ਹੋਈ ਸੀ ਤੇ ਉਹ ਹੁਸ਼ਿਆਰਪੁਰ ਪਹਿਲਾ ਜ਼ਿਲ੍ਹਾ ਸੀ ਜਿੱਥੇ ਮਨਰੇਗਾ ਲਾਗੂ ਹੋਈ।
ਦਾੜ੍ਹੀ ਉਹਦੀ ਕੱਟੀ, ਵਾਲ ਉਹਦੇ ਕੱਟੇ, ਤੇ ਕਿਤੇ ਨਾ ਕਿਤੇ ਕੁਤਾਹੀ ਜਥੇਦਾਰ ਸਾਹਿਬ ਤੋਂ ਵੀ ਹੋਈ ਆ ਤੇ ਇੱਕ ਪਤਿਤ ਸਿੰਘ ਨੂੰ, ਸਿੱਖ ਨੂੰ ਅਕਾਲ ਤਖਤ ਤੇ ਬੁਲਾਉਣਾ ਤੇ ਬਾਅਦ ਚ ਉਹਦਾ ਇੰਨਾ ਕੁਝ ਅਕਾਲ ਤਖਤ ਦੇ ਉੱਤੇ ਕੁਐਸਚਨ ਖੜੇ ਕਰ ਦੇਣੇ, ਇਹ ਕੌਮ ਨੂੰ ਬੈਠ ਕੇ ਸੋਚਣਾ ਪਏਗਾ।
ਔਰ ਇਹ ਦੇਣ ਹੁਸ਼ਿਆਰਪੁਰ ਨੂੰ ਮੈਡਮ ਅੰਬਿਕਾ ਸੋਨੀ ਜੀ ਦੀ ਸੀ, ਜਿਨ੍ਹਾਂ ਦੇ ਯਤਨਾਂ ਸਦਕਾ ਹੁਸ਼ਿਆਰਪੁਰ ਉਹ 50 ਜ਼ਿਲ੍ਹਿਆਂ ਦੀ ਚੋਣ ਸੀ ਜਿੱਥੇ ਮਨਰੇਗਾ ਕਦੀ ਲਾਗੂ ਹੋਈ।
ਨਾਲ ਹੀ ਮੈਂ ਧਾਮੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਕਿਰਪਾ ਕਰਕੇ ਸਿੱਖ ਕੌਮ ਨੂੰ ਚਲਾਉਣ ਦੀ ਗੱਲ ਕਰੋ, ਨਾ ਕਿ ਅਕਾਲੀ ਦਲ ਚਲਾਉਣ ਦੀ ਤੁਸੀਂ ਗੱਲ ਕਰੋ।
ਤੇ ਅੱਜ ਹੁਸ਼ਿਆਰਪੁਰ ਉਹ ਧਰਤੀ ਹੈ ਜਿੱਥੇ ਮਨਰੇਗਾ ਦੇ ਖਿਲਾਫ ਜਿਹੜਾ ਸੰਗਰਾਮ ਸ਼ੁਰੂ ਹੋ ਗਿਆ, ਉਹਦੀ ਅੱਜ ਹੁਸ਼ਿਆਰਪੁਰ ਦੀ ਟਾਂਡੇ ਦੀ ਧਰਤੀ ਤੋਂ ਕਾਂਗਰਸ ਨੇ ਕਰਨੀ ਹੈ। ਅਸੀਂ ਆਪਣੇ ਆਪ ਨੂੰ ਜ਼ਿਆਦਾ ਜ਼ਿੰਮੇਵਾਰੀ ਨਾਲ ਇਹ ਲੜਾਈ ਲੜਨੀ ਹੈ।
ਅਕਾਲੀ ਦਲ ਤੋਂ ਬਾਹਰ ਰਹਿ ਕੇ ਇੱਕ ਸਿੱਖ ਕੌਮ ਦੀ ਅਗਵਾਈ ਕਰੋ।
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਿੰਡ ਵਿੱਚ ਆ ਕੇ ਇਹ ਲੜਾਈ ਲੜਨੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ, ਨਾ ਕਿ ਸੁਖਬੀਰ ਬਾਦਲ ਨੂੰ ਬਚਾਉਣ ਵਾਲੀ ਕਮੇਟੀ ਦੇ ਪ੍ਰਧਾਨ ਬਣੋ।
ਮਨਰੇਗਾ ਬਾਰੇ ਸਾਡੀ Leadership ਨੇ ਤੁਹਾਨੂੰ ਜਾਣੂ ਕਰਾਇਆ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਮਨਰੇਗਾ ਦੀ ਗੱਲ ਕਰੇਗੀ।
ਤੀਸਰੀ ਗੱਲ, ਜੋ ਆਦਮੀ ਅਕਾਲ ਤਖਤ ਸਾਹਿਬ ਤੇ ਖੜਾ ਹੋ ਕੇ ਮਾਫੀ ਮੰਗ ਕੇ ਜਾਂਦਾ ਸੁਖਬੀਰ ਬਾਦਲ, ਤੇ ਅੱਜ ਉਹ ਫੇਰ ਉਸੇ ਗੱਲਾਂ ਤੇ ਖੜਾ ਜਿਹੜੀਆਂ ਚੀਜ਼ਾਂ ਅਸੀਂ ਕਹਿੰਦੇ ਕਿ ਉੱਥੋਂ ਦਾ ਬਰਗਾੜੀ ਦੀਆਂ, ਬਹਿਬਲ ਕਲਾਂ ਦੀਆਂ, ਜੋਧਾ ਸਾਹਿਬ ਨੂੰ ਛੱਡਣ ਦੀਆਂ, ਉਹ ਸਾਰਾ ਕੁਝ ਕਹਿੰਦਾ ਮੈਂ ਆਪਣੀ ਝੋਲੀ 'ਚ ਪਾਉਣਾ, ਤੇ ਉਹ ਫੇਰ ਝੋਲੀ 'ਚ ਪਵਾ ਕੇ ਤੇ ਉਹਦੇ ਬਾਅਦ ਕਹਿੰਦਾ ਕਿ ਉਹ ਮੈਂ ਮੁਕਤਸਰ ਜਦੋਂ ਉਹਨੇ ਦਿੱਤੀ, ਉਹਦੇ 'ਚ ਉਹਨੇ ਸਾਰੀਆਂ ਚੀਜ਼ਾਂ ਤੋਂ ਮੁੱਕਰ ਗਿਆ।
ਮੈਂ ਮਨਰੇਗਾ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਬੜੀ ਵੱਡੀ ਇੱਕ ਗੱਲ ਪ੍ਰਧਾਨ ਮੰਤਰੀ ਰਾਜਾ ਚਾਹੁੰਦਾ, ਜਿੱਥੇ ਪੰਜਾਬ ਟਰਾਲੀ ਕਰਨ ਦਾ ਬਦਲਾਅ ਆਇਆ, ਉਹਨਾਂ ਟਰਾਲਿਆਂ ਦੇ ਭਰਨ ਦਾ ਬਦਲਾਅ ਹੋਇਆ, ਉੱਥੇ ਟਾਂਡੇ 'ਚ ਬਹੁਤ ਕੰਮ ਸ਼ੁਰੂਆਤ ਇੱਥੇ ਦੇ ਐਮਐਲਏ 4 ਸਾਲ ਤਿੰਨ ਤਿੰਨ ਤੋਂ ਹੋਏ ਹਰ ਬੰਦੇ ਘੁਟਾਲੇ ਨੂੰ ਬੁਲਾਇਆ, ਸਮਝਾਇਆ, ਪਰਚੇ ਕਰਾਏ, ਪਰ ਜਿਹੜੇ ਜੇਲ੍ਹ ਬੈਠੇ ਨੇ ਅੱਜ ਮਨਰੇਗਾ ਕਰੇਗੇ।
ਕਿ ਜਥੇਦਾਰ ਅਕਾਲ ਤਖਤ ਉਹਦੇ ਤੇ ਵੀ ਕੋਈ ਐਕਸ਼ਨ ਕਰਨਗੇ ਕਿ ਤੁਸੀਂ ਇੱਥੇ ਜਿਹੜੀਆਂ ਚੀਜ਼ਾਂ ਮੰਨੀਆਂ ਸੀ ਉੱਥੇ ਜਾ ਕੇ ਕਿਉਂ ਡਿਸਓਨ ਕਰ ਦਿੱਤੀਆਂ?
ਮੈਂ ਧਿਆਨ ਦੇ ਨਜ਼ਰ ਨਾਲ ਤੁਹਾਡਾ ਕਿ ਨਗਰ ਕੌਂਸਲ ਟਾਂਡਾ ਤੇ ਗੜਵੀਵਾਲ
ਇਸ ਕਰਕੇ ਅੱਜ ਸਿੱਖ ਕੌਮ ਇੱਕ ਦੁਬਿਧਾ ਦੇ ਵਿੱਚ ਖੜੀ ਆ। ਤੇ ਜਥੇਦਾਰ ਸਾਹਿਬ, ਮੇਰਾ ਖਿਆਲ ਹੈ ਕਿ ਤੁਸੀਂ ਇੱਕ ਜਥੇਦਾਰ ਦੇ ਤੌਰ ਤੇ ਕੰਮ ਕਰੋ, ਔਰ ਉਸ ਤਰੀਕੇ ਦੇ ਡਿਸੀਜਨ ਲਓ ਜਿਹੜਾ ਕੋਈ ਮੁੱਖ ਮੰਤਰੀ ਜਾਂ ਕੋਈ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਦੇ ਉੱਪਰ ਕਿੰਤੂ ਪਰੰਤੂ ਨਾ ਕਰ ਸਕੇ।
ਪੂਰਾ ਪਿੰਡ ਦਾ ਜ਼ੋਰ ਲਾ ਕੇ ਵੀ ਕਾਂਗਰਸ ਦੀ ਕਮੇਟੀ ਇਹ ਸਰਕਾਰ ਤੋੜ ਨਹੀਂ ਪਾਈ, ਸਿਰਫ ਕਾਂਗਰਸ ਦੇ ਬੰਦੇ ਨਾਲ। ਪ੍ਰਧਾਨ ਜੀ, ਪਿਛਲੇ 20 ਸਾਲ ਤੋਂ ਨਗਰ ਕੌਂਸਲ ਟਾਂਡਾ ਦੇ ਉੱਪਰ ਕਾਂਗਰਸ ਦਾ ਕਬਜ਼ਾ, ਉਸ ਪਰਮਾਤਮਾ ਦੇ ਕਰਕੇ ਤੇ ਲੋਕਾਂ ਦੇ ਕਰਕੇ ਕਾਂਗਰਸ ਪਿਛਲੇ 20 ਸਾਲ ਤੋਂ ਇੱਥੇ ਖੜੀ ਆ।
ਪਹਿਲੀ ਗੱਲ ਤੇ ਇਹਨੂੰ ਮੈਨੂੰ ਆਬਜੈਕਸ਼ਨ ਹੈ ਜਥੇਦਾਰ ਸਾਹਿਬ ਦੀ ਚਿੱਠੀ ਤੇ ਹੀ ਕਿ ਉਹਨਾਂ ਨੇ ਜਿਹੜਾ ਸਰਦਾਰ ਭਗਵੰਤ ਸਿੰਘ ਲਿਖਿਆ, ਇਹ ਮੇਰੇ ਖਿਆਲ ਜਥੇਦਾਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਇਹਦੇ ਅੱਗੇ ਸ਼੍ਰੀ ਲਿਖਣਾ ਚਾਹੀਦਾ ਸੀ।
ਇੱਥੇ ਮੇਰੇ ਮਾਨਸਾ ਜੀ ਪ੍ਰਧਾਨ ਖੜੇ ਨੇ, ਪ੍ਰਧਾਨ ਨਗਰ ਕੌਂਸਲ ਇੱਥੇ ਦੋ ਪੱਕੇ ਹੋਏ।
ਜਦ ਤੱਕ ਅਕਾਲੀ ਦਲ ਆਪਣੇ ਬੇਅਦਬੀਆਂ ਦੇ ਇਨਸਾਫ ਦੀ ਗੱਲ ਲੋਕਾਂ 'ਚ ਆਣ ਕੇ ਲੜਾਈ ਨਹੀਂ ਲੜਦਾ, ਬਹਿਬਲ ਕਲਾਂ ਵਿੱਚ ਦੋ ਸਿੱਖਾਂ ਦੇ ਹੋਏ ਕਤਲ ਦੇ ਬਾਰੇ ਖੁੱਲ੍ਹ ਕੇ ਕੰਡੈਮ ਨਹੀਂ ਕਰਦਾ ਔਰ ਡੇਰਾ ਸੱਚਾ ਸੌਦਾ ਦੇ ਜੋ ਇੱਥੇ ਜੋ ਕੁਝ ਕੀਤਾ ਕਰਾਇਆ ਗਿਆ ਉਹਨਾਂ ਵੱਲੋਂ, ਉਹਨਾਂ ਸਾਜ਼ਿਸ਼ਾਂ ਦਾ ਪਰਦਾਫਾਸ਼ ਨਹੀਂ ਕਰਦਾ, ਇੰਨੀ ਜਲਦੀ ਸਿੱਖ ਜਿਹੜੇ ਨੇ ਉਹ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਗੇ। ਤੇ ਛੋਟੀਆਂ ਲੋਕਲਾਈਜ਼ਡ ਇਲੈਕਸ਼ਨ ਸੀਗੀਆਂ, ਕਿਸੇ ਇੱਕੋ ਇੱਕਾ ਦੁੱਕਾ ਵੋਟਾਂ ਪੈ ਸਕਦੇ ਆ, ਪੈਨ ਸਟੇਟ ਹਾਲੇ ਉਹਨਾਂ ਦੀ ਕੋਈ ਗੱਲ ਨਹੀਂ।
ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਕਾਂਗਰਸ ਪਾਰਟੀ ਦੀ Leadership ਵੱਲੋਂ ਜਿਹੜੀ ਇਸ ਮੰਡੀ ਦੇ ਵਿੱਚ ਜਿਹੜੀ ਮਹਾਸੰਗਰਾਮ ਰੈਲੀ ਕੀਤੀ ਗਈ ਆ, ਜਿਸ ਦੇ ਵਿੱਚ ਸਮੁੱਚੀ Leadership ਪਹੁੰਚੀ ਹੈ। ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਰਾਜਾ ਵੜਿੰਗ ਪ੍ਰਧਾਨ ਸਾਹਿਬ ਵੀ ਪਹੁੰਚੇ ਨੇ। ਆਪਾਂ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਰੈਲੀ ਦੇ ਵਿੱਚ ਅੱਜ ਪਹੁੰਚੇ ਹੋ, ਅਮਰੀਕਾ ਦੀ ਜਿਹੜੇ ਮੁੱਦੇ ਨੂੰ ਲੈ ਕੇ ਪਹੁੰਚੇ ਹੋ, ਸੈਂਟਰ ਗਵਰਨਮੈਂਟ ਨੇ ਜਿਹੜੀ ਇਹ ਖਤਮ ਕੀਤੀ ਹੈ, ਕੀ ਕਹਿਣਾ ਚਾਹੁੰਦੇ? ਤੁਸੀਂ ਵੇਖਦੇ ਰਹੋ DainikSavera, ਮੈਂ ਅਰਜੁਨ ਜੈਨ, ਟਾਂਡਾ ਉੜਮੁੜ।
ਦੇਖੋ ਜੀ, ਇਹ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਟਾਂਡਾ ਵਿਖੇ ਸਾਡੀ ਸਭਾ ਸੀਗੀ ਮਨਰੇਗਾ ਸੰਗਰਾਮ, ਜਿਹਦੀ ਸ਼ੁਰੂਆਤ ਅਸੀਂ ਗੁਰਦਾਸਪੁਰ ਤੋਂ ਕੀਤੀ ਹੈ ਔਰ ਪਹਿਲਾ ਪ੍ਰੋਗਰਾਮ ਗੁਰਦਾਸਪੁਰ ਸੀ, ਦੂਜਾ ਸਾਡਾ ਟਾਂਡੇ ਸੀ। ਮਨਰੇਗਾ ਬੰਦ ਕਰਨ ਦਾ ਜਿਹੜਾ ਕੰਮ ਕੀਤਾ ਹੈ ਬੀਜੇਪੀ ਨੇ ਔਰ ਉਹਨਾਂ ਦਾ ਸਾਥ ਦਿੱਤਾ ਝਾੜੂ ਦੀ ਸਰਕਾਰ ਨੇ। ਸਾਡੇ ਅੱਜ ਪੰਜਾਬ ਦੀ ਮਨਰੇਗਾ ਬੰਦ ਪਈ ਹੈ। 10,000 ਕਰੋੜ ਰੁਪਇਆ ਮਨਰੇਗਾ ਤੋਂ ਪੰਜਾਬ ਦੇ ਵਿੱਚ ਆਉਂਦਾ ਸੀ ਔਰ ਗਰੀਬ ਦਾ ਚੁੱਲ੍ਹਾ ਜਲਦਾ ਸੀ। ਮਨਰੇਗਾ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਵਾਂਗੂ ਸਾਬਤ ਹੋਈ ਹੈ। ਅਗਰ ਮਨਰੇਗਾ ਨਾ ਹੁੰਦੀ ਤੇ ਅੱਜ ਦੇਸ਼ ਦੇ ਹਾਲਾਤ ਕੁਝ ਹੋਰ ਹੋਣੇ ਸੀ, ਦੇਸ਼ ਭੁੱਖਮਾਰੀ ਵੱਲ ਵੱਧ ਜਾਣਾ ਸੀ। ਤੇ ਡਾਕਟਰ ਮਨਮੋਹਨ ਸਿੰਘ ਜੀ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਅੱਜ ਤੋਂ ਠੀਕ 25 ਵਰੇ ਪਹਿਲਾਂ ਇਹ ਸਕੀਮ ਨੂੰ ਦੇਸ਼ ਦੇ ਹਾਲਾਤ ਵੇਖਦੇ ਹੋਇਆ ਲਾਗੂ ਕੀਤਾ ਸੀ। ਦੇਸ਼ ਅੰਦਰ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ ਔਰ 80% ਜਿਹੜਾ ਪਾਪੂਲੇਸ਼ਨ ਦਾ ਪੈਸਾ ਉਹ ਦੋ ਲੋਕਾਂ ਕੋਲੇ, ਅਡਾਨੀ ਤੇ ਅੰਬਾਨੀ ਕੋਲੇ। ਅੱਜ ਦੇਸ਼ ਦੇ ਹਾਲਾਤ ਨੇ। ਅਸੀਂ ਇਹ ਪਹਿਲਾਂ ਪ੍ਰੈਸ ਕਾਨਫਰੰਸਿਸ ਕੀਤੀਆਂ, ਪੁਤਲੇ ਜਲਾਏ, ਹੁਣ ਅਸੀਂ ਇਹ ਮਨਰੇਗਾ ਸੰਗਰਾਮ ਦੇ ਤਹਿਤ ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਹੇਠ ਅਸੀਂ ਪੰਜਾਬ 'ਚ ਯਾਤਰਾ ਕਰ ਰਹੇ ਹਾਂ। ਮਾਝਾ, ਮਾਲਵਾ, ਦੁਆਬਾ, ਰਾਜਪੁਰਾ, ਸੰਗਰੂਰ, ਉਹ ਫਾਜ਼ਿਲਕਾ ਤੱਕ ਇਹ 5 ਦਿਨ ਦੀ ਯਾਤਰਾ ਹੈ ਔਰ ਲਗਾਤਾਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਇਹ ਸਰਕਾਰ, ਤਦ ਤੱਕ ਇਹ ਕਾਂਗਰਸ ਪਾਰਟੀ ਦਮ ਲੈਣ ਵਾਲੀ ਨਹੀਂ ਹੈ।
ਵੜਿੰਗ ਸਾਹਿਬ, ਕੀ ਇਹ 2027 ਦੀ ਤਿਆਰੀ ਸਮਝੀ ਹੋਈ, ਵਿਧਾਨ ਸਭਾ
ਜਿਹੜਾ 27 ਦੇ ਵਿੱਚ ਫਾਇਦਾ ਹੋਊਗਾ ਮਨਰੇਗਾ
ਹਾਂ,
ਚੋਣਾਂ ਲਈ ਇਹ ਤਿਆਰੀ ਸਮਝੇ?
2027 ਦੇ ਵਿੱਚ ਚੋਣਾਂ ਦਾ ਜਿਹੜਾ ਇਹ ਮਨਰੇਗਾ ਤੋਂ ਕੋਈ ਫਾਇਦਾ ਹੋਊਗਾ?
ਦੇਖੋ, ਫਾਇਦਾ, ਅਸੀਂ ਫਾਇਦੇ ਵਾਸਤੇ ਕੋਈ ਕੰਮ ਨਹੀਂ ਕਰ ਰਹੇ।
ਇਹ ਡਾਕਟਰ ਮਨਮੋਹਨ ਸਿੰਘ ਇਹ ਸਕੀਮ ਲੈ ਕੇ ਆਏ ਸੀ, ਕੋਈ ਫਾਇਦੇ ਵਾਸਤੇ ਨਹੀਂ ਲੈ ਕੇ ਆਏ, ਦੇਸ਼ ਨੂੰ ਬਚਾਉਣ ਵਾਸਤੇ ਲੈ ਕੇ ਆਏ ਸੀ।
ਵੜਿੰਗ ਸਾਹਿਬ, ਅਕਾਲ ਤਖਤ ਦੇ ਉੱਤੇ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਉਹਨਾਂ ਦਾ ਕਹਿਣਾ ਕਿ ਲਾਈਵ ਟੈਲੀਕਾਸਟ ਇਹ ਪੂਰਾ ਸਪੀਚ ਕੀਤੀ ਜਾਵੇ, ਉਸ ਨੂੰ ਲੈ ਕੇ।
ਅਸੀਂ ਗਰੀਬ ਦੀ ਲੜਾਈ ਲੜਨੀ ਹੈ। ਦੇਖੋ, ਉਹਨਾਂ ਨੇ ਕੀ ਕਿਹਾ ਨਹੀਂ ਕਿਹਾ, ਮੈਂ ਸਰ ਭਗਵੰਤ ਮਾਨ ਤੇ ਟਿੱਪਾ ਟਿੱਪਣੀ ਕਿਉਂ ਕਰਾਂ ਬਈ? ਉਹ ਮਾਨ ਮੁੱਖ ਮੰਤਰੀ ਸਾਹਿਬ ਜਾਣਨ ਤੇ ਅਕਾਲ ਤਖਤ ਜਾਣੇ।
2027 ਦੀ ਤਿਆਰੀ ਲੈ ਕਿਵੇਂ ਤਿਆਰੀਆਂ ਤੁਹਾਡੀਆਂ?
2027 ਚ ਧੂੜਾ ਪੱਟ ਦਿਆਂਗੇ। ਤੁਸੀਂ ਹਾਲਾਤ ਵੇਖ ਲਓ, ਸਾਲ ਪਹਿਲਾਂ ਅੱਜ ਟਾਂਡੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਹੜ੍ਹ।
ਆਤਿਸ਼ੀ ਮਾਨ ਨੇ ਜਿਹੜਾ ਬਿਆਨ ਦਿੱਤਾ ਹੈ, ਉਹਦੇ ਵਿਧਾਨ ਸਭਾ ਵਿੱਚ ਹੰਗਾਮਾ ਹੋਇਆ ਦਿੱਲੀ ਦੇ ਵਿੱਚ, ਉਸ ਦੇ ਬਾਰੇ?
ਹਾਂ, ਬੜਾ ਮੰਦਭਾਗਾ ਬਿਆਨ ਸੀ ਉਹਨਾਂ ਦਾ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਮਾਫੀ ਮੰਗਣੀ ਚਾਹੀਦੀ ਹੈ। ਇਹੋ ਜਿਹੀ ਗੱਲ ਉਹਨਾਂ ਦੇ ਮੂੰਹ ਚੋਂ ਫੱਬਦੀ ਨਹੀਂ ਹੈ ਜਿਹੜਾ ਕਿ ਫਾਰਮਰ ਚੀਫ ਮਿਨਿਸਟਰ ਰਿਹਾ ਹੋ। ਇਹ ਸਾਡੇ ਗੁਰੂਆਂ ਦਾ ਅਪਮਾਨ ਹੈ।
ਸਰ, ਮਨਰੇਗਾ ਐਡਾ ਵੱਡਾ ਮੁੱਦਾ ਹੈ ਨਹੀਂ ਜਿੰਨਾ ਕਾਂਗਰਸ ਬਣਾ
ਹਾਂ, ਬੀਜੇਪੀ ਨੂੰ ਤਾਂ ਕੋਈ ਮੁੱਦਾ ਲੱਗਦਾ ਹੀ ਨਹੀਂ।
ਜਿਹੜੀ ਵੇਖੋ, ਜਿਹੜੀ ਭਗਵੰਤ ਮਾਨ ਦੀ ਜਿਹੜੀ ਵੀ ਕੋਈ ਸ਼ਬਦਾਵਲੀ ਆ ਜਾਂ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਲੱਗਾ ਤੇ ਜਾਂ ਉਹਦਾ ਚੈਲੰਜ ਕਰਨਾ ਅਕਾਲ ਤਖਤ ਸਾਹਿਬ ਨੂੰ, ਇਹ ਸਿੱਖ ਕੌਮ ਲਈ ਬੜੀ ਤੋਹੀਨ ਵਾਲੀ ਗੱਲ ਹੈ। ਚੀਫ ਮਿਨਿਸਟਰ ਜਿਹੜਾ ਵੀ ਹੁੰਦਾ, ਉਹ ਸਭ ਤੋਂ ਪਹਿਲਾਂ
ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਭੂਪੇਸ਼ ਬਘੇਲ ਜੀ, ਕਾਂਗਰਸ ਦੇ ਪ੍ਰਧਾਨ ਪੰਜਾਬ ਪ੍ਰਦੇਸ਼ ਦੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ,
ਉਹਨੂੰ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਆ। ਜੋ ਵੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਅਪੁਆਇੰਟ ਹੁੰਦੇ ਨੇ, ਉਹ ਸਾਡੇ ਸਤਿਕਾਰਯੋਗ ਹੁੰਦੇ ਨੇ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ,
ਸਰ, ਦਿੱਲੀ ਵਿਧਾਨ ਸਭਾ ਦੇ ਵਿੱਚ
ਜੋ ਵੀ ਸਾਡਾ ਤੇ ਅਕਾਲ ਤਖਤ ਦਾ ਜਥੇਦਾਰ, ਉਹਦੀ ਡਿਸਰਿਸਪੈਕਟ ਕਰਨੀ ਸਿੱਖ ਕੌਮ ਦੀ ਡਿਸਰਿਸਪੈਕਟ ਆ।
ਰਾਣਾ ਜੀ ਤੇ ਸਾਰੀ Leadership ਬੈਠੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਟਾਂਡੇ ਦਾ। ਅੱਜ ਮੈਂ ਸਨਮਾਨਿਤ ਮੰਚ ਨੂੰ ਦੱਸਣਾ ਚਾਹੁੰਦਾ
ਦੂਸਰੀ ਮੈਂ ਚੀਜ਼ ਇਹ ਕਹਿਣੀ ਚਾਹੁੰਦਾ ਕਿ ਭਗਵੰਤ ਸਿੰਘ ਨੇ ਆਪਣੇ ਨਾਲ ਕਦੀ ਭਗਵੰਤ ਸਿੰਘ ਨਹੀਂ ਲਿਖਿਆ, ਭਗਵੰਤ ਮਾਨ ਲਿਖਦਾ।
ਕਿ ਹੁਸ਼ਿਆਰਪੁਰ ਪਹਿਲਾ ਜ਼ਿਲ੍ਹਾ ਜਿੱਥੇ 2005 ਚ ਮਨਰੇਗਾ ਦੀ 50 ਜ਼ਿਲ੍ਹਿਆਂ ਵਿੱਚ ਲਾਗੂ ਹੋਈ ਸੀ ਤੇ ਉਹ ਹੁਸ਼ਿਆਰਪੁਰ ਪਹਿਲਾ ਜ਼ਿਲ੍ਹਾ ਸੀ ਜਿੱਥੇ ਮਨਰੇਗਾ ਲਾਗੂ ਹੋਈ।
ਦਾੜ੍ਹੀ ਉਹਦੀ ਕੱਟੀ, ਵਾਲ ਉਹਦੇ ਕੱਟੇ, ਤੇ ਕਿਤੇ ਨਾ ਕਿਤੇ ਕੁਤਾਹੀ ਜਥੇਦਾਰ ਸਾਹਿਬ ਤੋਂ ਵੀ ਹੋਈ ਆ ਕਿ ਇੱਕ ਪਤਿਤ ਸਿੰਘ ਨੂੰ, ਸਿੱਖ ਨੂੰ ਅਕਾਲ ਤਖਤ ਤੇ ਬੁਲਾਉਣਾ ਤੇ ਬਾਅਦ ਚ ਉਹਦਾ ਇੰਨਾ ਕੁਝ ਅਕਾਲ ਤਖਤ ਦੇ ਉੱਤੇ ਕੁਐਸਚਨ ਖੜੇ ਕਰ ਦੇਣੇ, ਇਹ ਕੌਮ ਨੂੰ ਬੈਠ ਕੇ ਸੋਚਣਾ ਪਏਗਾ।
ਔਰ ਇਹ ਦੇਣ ਹੁਸ਼ਿਆਰਪੁਰ ਨੂੰ ਮੈਡਮ ਅੰਬਿਕਾ ਸੋਨੀ ਜੀ ਦੀ ਸੀ, ਜਿਨ੍ਹਾਂ ਦੇ ਯਤਨਾਂ ਸਦਕਾ ਹੁਸ਼ਿਆਰਪੁਰ ਉਹ 50 ਜ਼ਿਲ੍ਹਿਆਂ ਦੀ ਦੂਰ ਨਹੀਂ ਸੀ ਜਿੱਥੇ ਮਨਰੇਗਾ ਚੱਲਣੀ ਲਾਗੂ ਹੋਈ।
ਨਾਲ ਹੀ ਮੈਂ ਧਾਮੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਕਿਰਪਾ ਕਰਕੇ ਸਿੱਖ ਕੌਮ ਨੂੰ ਚਲਾਉਣ ਦੀ ਗੱਲ ਕਰੋ, ਨਾ ਕਿ ਅਕਾਲੀ ਦਲ ਚਲਾਉਣ ਦੀ ਤੁਸੀਂ ਗੱਲ ਕਰੋ।
ਤੇ ਅੱਜ ਹੁਸ਼ਿਆਰਪੁਰ ਉਹ ਧਰਤੀ ਹੈ ਜਿੱਥੇ ਮਨਰੇਗਾ ਦੇ ਖਿਲਾਫ ਜਿਹੜਾ ਸੰਗਰਾਮ ਸ਼ੁਰੂ ਹੋ ਰਿਹਾ, ਉਹ ਵੀ ਅੱਜ ਹੁਸ਼ਿਆਰਪੁਰ ਦੀ ਟਾਂਡੇ ਦੀ ਧਰਤੀ ਤੋਂ ਕਾਂਗਰਸ ਸ਼ੁਰੂ ਕਰ ਰਹੀ ਹੈ। ਅਸੀਂ ਆਪਣੇ ਆਪ ਨੂੰ ਜ਼ਿਆਦਾ ਜ਼ਿੰਮੇਵਾਰੀ ਨਾਲ ਇਹ ਲੜਾਈ ਲੜਨੀ ਹੈ।
ਅਕਾਲੀ ਦਲ ਤੋਂ ਬਾਹਰ ਰਹਿ ਕੇ ਇੱਕ ਸਿੱਖ ਕੌਮ ਦੀ ਅਗਵਾਈ ਕਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ, ਨਾ ਕਿ ਸੁਖਬੀਰ ਬਾਦਲ ਨੂੰ ਬਚਾਉਣ ਵਾਲੀ ਕਮੇਟੀ ਦੇ ਪ੍ਰਧਾਨ ਬਣੋ।
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਇਹ ਲੜਾਈ ਲੜਨੀ। ਮਨਰੇਗਾ ਬਾਰੇ ਸਾਡੀ Leadership ਨੇ ਤੁਹਾਨੂੰ ਜਾਣੂ ਕਰਾਇਆ ਕਿ ਹਲਕੇ ਦੀ ਸਰਕਾਰੀ ਸੀਨੀਅਰ Leadership ਹੈ ਉਹ ਮਨਰੇਗਾ ਦੀ ਗੱਲ ਕਰੇਗੀ।
ਤੀਸਰੀ ਗੱਲ, ਜੋ ਆਦਮੀ ਅਕਾਲ ਤਖਤ ਸਾਹਿਬ ਤੇ ਖੜਾ ਹੋ ਕੇ ਮਾਫੀ ਮੰਗ ਕੇ ਜਾਂਦਾ ਸੁਖਬੀਰ ਬਾਦਲ, ਤੇ ਅੱਜ ਉਹ ਫੇਰ ਉਸੇ ਗੱਲਾਂ ਤੇ ਖੜਾ ਜਿਹੜੀਆਂ ਚੀਜ਼ਾਂ ਅਸੀਂ ਕਹਿੰਦੇ ਕਿ ਉੱਥੋਂ ਦਾ ਬਰਗਾੜੀ ਦੀਆਂ, ਬਹਿਬਲ ਕਲਾਂ ਦੀਆਂ, ਸੌਦਾ ਸਾਹਿਬ ਨੂੰ ਛੱਡਣ ਦੀਆਂ, ਉਹ ਸਾਰਾ ਕੁਝ ਕਹਿੰਦਾ ਮੈਂ ਆਪਣੀ ਝੋਲੀ 'ਚ ਪਾਉਣਾ।
ਮੈਂ ਮਨਰੇਗਾ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਹਲਕੇ ਦੀ ਇੱਕ ਗੱਲ ਪ੍ਰਧਾਨ ਜੀ ਕਰਾ ਕੇ ਮੈਂ ਲੈਣੀ ਚਾਹੁੰਦਾ। ਜਿੱਥੇ ਪੰਜਾਬ 84 ਦਾ ਬਦਲਾਅ ਆਇਆ, ਮੁਸਲਮਾਨਾਂ ਦੇ ਧਰਮ ਦਾ ਬਦਲਾਅ ਹੋਇਆ, ਉੱਥੇ ਟਾਂਡੇ 'ਚ ਬਹੁਤ ਕੰਮ ਸ਼ੁਰੂਆਤ
ਤੇ ਉਹ ਫੇਰ ਝੋਲੀ 'ਚ ਪਵਾ ਕੇ ਤੇ ਉਹਦੇ ਬਾਅਦ ਕਹਿੰਦਾ ਕਿ ਉਹ ਮੈਂ ਮੁਕਤਸਰ ਜਦੋਂ ਉਹਨੇ ਦਿੱਤੀ, ਤੇ ਉਹਦੇ 'ਚ ਉਹਨੇ ਸਾਰੀਆਂ ਚੀਜ਼ਾਂ ਤੋਂ ਮੁੱਕਰ ਗਿਆ।
ਇੱਥੇ ਦੇ ਐਮਐਲਏ ਨੇ 4 ਸਾਲ 3 ਦਿਨ ਤੋਂ ਹੋਇਆ ਹਰ ਬੰਦੇ ਘੁਟਾਲੇ ਨੂੰ ਬੁਲਾਇਆ, ਸਮਝਾਇਆ, ਪਰਚੇ ਕਰਾਏ, ਪਰ ਜਿਹੜੇ ਚੇਅਰ ਬੈਠੇ ਨੇ ਅੱਜ ਨਰੇਗਾ ਪੱਕੇ ਕਰੇ।
ਕਿ ਜਥੇਦਾਰ ਅਕਾਲ ਤਖਤ ਉਹਦੇ ਤੇ ਵੀ ਕੋਈ ਐਕਸ਼ਨ ਕਰਨਗੇ ਕਿ ਤੁਸੀਂ ਇੱਥੇ ਜਿਹੜੀਆਂ ਚੀਜ਼ਾਂ ਮੰਨੀਆਂ ਸੀ, ਉੱਥੇ ਜਾ ਕੇ ਕਿਉਂ ਡਿਸਓਨ ਕਰ ਦਿੱਤੀਆਂ?
ਮੈਂ ਧਿਆਨ ਦਿਆ ਕਰਦਾ ਤੁਹਾਡਾ ਕਿ ਨਗਰ ਕੌਂਸਲ ਟਾਂਡਾ ਤੇ ਗੜਦੀਵਾਲ
ਇਸ ਕਰਕੇ ਅੱਜ ਸਿੱਖ ਕੌਮ ਇੱਕ ਦੁਬਿਧਾ ਦੇ ਵਿੱਚ ਖੜੀ ਆ। ਤੇ ਜਥੇਦਾਰ ਸਾਹਿਬ, ਮੇਰਾ ਖਿਆਲ ਹੈ ਕਿ ਤੁਸੀਂ ਇੱਕ ਜਥੇਦਾਰ ਦੇ ਤੌਰ ਤੇ ਕੰਮ ਕਰੋ ਔਰ ਉਸ ਤਰੀਕੇ ਦੇ ਡਿਸੀਜਨ ਲਓ ਜਿਹੜਾ ਕੋਈ ਮੁੱਖ ਮੰਤਰੀ ਜਾਂ ਕੋਈ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਦੇ ਉੱਪਰ ਕਿੰਤੂ ਪਰੰਤੂ ਨਾ ਕਰ ਸਕੇ।
ਪੂਰਾ ਦਿਨ ਦਾ ਜ਼ੋਰ ਲਾ ਕੇ ਵੀ ਕਾਂਗਰਸ ਦੀ ਕਮੇਟੀ ਇਹ ਸਰਕਾਰ ਤੋੜ ਨਹੀਂ ਪਾਈ, ਸਿਰਫ ਕਾਂਗਰਸ ਦੇ ਵਰਕਰਾਂ ਦੀ। ਪ੍ਰਧਾਨ ਜੀ, ਪਿਛਲੇ 20 ਸਾਲ ਤੋਂ ਨਗਰ ਕੌਂਸਲ ਟਾਂਡਾ ਦੇ ਉੱਪਰ ਕਾਂਗਰਸ ਦਾ ਕਬਜ਼ਾ ਉਸ ਪਰਮਾਤਮਾ ਦੇ ਕਰਕੇ ਤੇ ਲੋਕਾਂ ਦੇ ਕਰਕੇ ਕਾਂਗਰਸ ਪਿਛਲੇ 20 ਸਾਲ ਤੋਂ ਇੱਥੇ ਖੜੀ ਆ।
ਪਹਿਲੀ ਗੱਲ ਤੇ ਇਹਨੂੰ ਮੈਨੂੰ ਆਬਜੈਕਸ਼ਨ ਹੈ ਜਥੇਦਾਰ ਸਾਹਿਬ ਦੀ ਚਿੱਠੀ ਤੇ ਹੀ ਕਿ ਉਹਨਾਂ ਨੇ ਜਿਹੜਾ ਸਰਦਾਰ ਭਗਵੰਤ ਸਿੰਘ ਲਿਖਿਆ, ਇਹ ਮੇਰੇ ਖਿਆਲ ਜਥੇਦਾਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਇਹਦੇ ਅੱਗੇ ਸ਼੍ਰੀ ਲਿਖਣਾ ਚਾਹੀਦਾ ਸੀ।
ਇੱਥੇ ਮੇਰੇ ਮਾਨਸਾ ਜੀ ਪ੍ਰਧਾਨ ਖੜੇ ਨੇ, ਪ੍ਰਧਾਨ ਨਗਰ ਕੌਂਸਲ ਇੱਥੇ ਦੋ ਬੱਚੇ ਹੋਏ।
ਜਦ ਤੱਕ ਅਕਾਲੀ ਦਲ ਆਪਣੇ ਬੇਅਦਬੀਆਂ ਦੇ ਇਨਸਾਫ ਦੀ ਗੱਲ ਲੋਕਾਂ 'ਚ ਆਣ ਕੇ ਲੜਾਈ ਨਹੀਂ ਲੜਦਾ, ਬਹਿਬਲ ਕਲਾਂ ਵਿੱਚ ਦੋ ਸਿੱਖਾਂ ਦੇ ਹੋਏ ਕਤਲ ਦੇ ਬਾਰੇ ਖੁੱਲ੍ਹ ਕੇ ਕੰਡੈਮ ਨਹੀਂ ਕਰਦਾ, ਔਰ ਡੇਰਾ ਸੱਚਾ ਸੌਦਾ ਦੇ ਜੋ ਇੱਥੇ ਜੋ ਕੁਝ ਕੀਤਾ ਕਰਾਇਆ ਗਿਆ ਉਹਨਾਂ ਵੱਲੋਂ, ਉਹਨਾਂ ਸਾਜ਼ਿਸ਼ਾਂ ਦਾ ਪਰਦਾਫਾਸ਼ ਨਹੀਂ ਕਰਦਾ, ਇੰਨੀ ਜਲਦੀ ਸਿੱਖ ਜਿਹੜੇ ਨੇ ਉਹ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਗੇ। ਤੇ ਛੋਟੀਆਂ ਲੋਕਲਾਈਜ਼ਡ ਇਲੈਕਸ਼ਨ ਸੀਗੀਆਂ, ਕਿਸੇ ਇੱਕੋ ਇੱਕਾ ਦੁੱਕਾ ਵੋਟਾਂ ਪੈ ਸਕਦੇ ਆ, ਪੈਨ ਸਟੇਟ ਹਾਲੇ ਉਹਨਾਂ ਦੀ ਗੱਲ ਨਹੀਂ।